ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਰਕੇਸ਼ ਸਿੰਘ ਰਾਣਾ। nangal ਦੇ ਵਿੱਚ ਬੀਤੇ ਦਿਨ ਹੋਏ ਵਿਕਾਸ ਬੱਗਾ ਦੇ ਕਾਤਲਾਂ ਨੂੰ police ਵੱਲੋਂ ਪਕੜ ਲਿਆ ਗਿਆ ਸੀ ਅਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਛੇ ਦਿਨ ਦਾ police ਰਿਮਾਂਡ ਦਿੱਤਾ ਗਿਆ ਸੀ। ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਆਰੋਪੀਆਂ ਨੂੰ ਤੇ ਉਹਨਾਂ ਦੀ ਨਿਸ਼ਾਨਦੇਹੀ ਉੱਤੇ ਦੋ ਹੋਰ ਆਰੋਪੀਆਂ ਨੂੰ ਪਕੜ ਕੇ nangal ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਚਾਰਾਂ ਨੂੰ ਸੱਤ ਦਿਨ ਦਾ ਹੋਰ police ਰਿਮਾਂਡ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ nangal ਨੇ ਦੱਸਿਆ ਕਿ ਆਰੋਪੀ ਕੋਲੋਂ ਬੱਤੀ ਬੋਰ ਦਾ ਰਿਵਾਲਵਰ ਅਤੇ ਸੱਤ ਜਿੰਦਾ ਰਾਉਂਡ ਵੀ ਬਰਾਮਦ ਕੀਤੇ ਗਏ ਹਨ ਅਤੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਵੱਡੇ ਖੁਲਾਸੇ ਹੋ ਜਾਣ। ਤੇ ਚਲੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਕੀ ਕਿਹਾ।
ਇਹਨਾਂ ਦਾ ਅੱਜ ਅਸੀਂ ਕੋਰਟ 'ਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੇ ਹੈਗੇ ਆ। ਜਿਹੜਾ ਇਹਨਾਂ ਨੂੰ ਸੱਤ ਦਿਨ ਦਾ police ਰਿਮਾਂਡ ਮਿਲਿਆ ਹੈਗਾ। ਤੇ
ਤੇ ਸਰ ਦੋ ਹੋਰ ਫੜੇ ਜੀ, ਪਹਿਲਾਂ ਦੋ ਕੀਤੇ ਸੀ, ਪੰਜ ਕੱਲ੍ਹ।
ਇਹ ਗੁਰਪ੍ਰੀਤ ਉਰਫ ਗੋਰਾ ਹੈਗਾ, ਪੰਨੂ ਮਾਜਰੇ ਦਾ, ਨਵੇਂ ਸ਼ਹਿਰ ਦੇ ਰਹਿਣ ਵਾਲਾ ਆ।
ਇਹਨਾਂ ਕੋਲ ਕੀ ਮਿਲਿਆ?
ਤੇ ਇਹਦੇ ਕੋਲ ਬੱਤੀ ਬੋਰ ਦਾ ਪਿਸਟਲ, ਸੱਤ ਕਾਰਤੂਸ ਮਿਲੇ ਆ ਇਹਦੇ ਕੋਲ।
ਤੇ ਸਰ, ਇਹਨਾਂ ਦੀ ਜਿਹੜੀ ਛੇ ਦਿਨ police ਰਿਮਾਂਡ ਚੱਲਿਆ ਪਿਛਲਾ ਕੋਈ, ਉਹਦੇ ਵਿੱਚ ਇਹਨਾਂ ਨੇ ਕੀਤੀ ਹੋਈ, ਕਿੰਨੇ ਇਹਨਾਂ ਦੀ ਗਿਆ, ਕਿੰਨੇ ਨਹੀਂ?
ਨਹੀਂ, ਉਹ ਚੱਲਦੀ ਪਈ ਇਨਵੈਸਟੀਗੇਸ਼ਨ ਚੱਲਦੀ ਪਈ ਆ। ਉਹ ਜਦੋਂ ਵੀ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਦੱਸਾਂਗੇ ਸਾਰੀ ਗੱਲ।
ਤੇ ਦੂਸਰਾ ਜਿਹੜਾ ਚੌਥਾ ਉਹਦੇ ਕੋਲ ਮਿਲਿਆ ਸੀ ਸਰ ਕੁਛ ਜਿਹੜਾ ਕੱਲ੍ਹ?
ਨਹੀਂ, ਉਹ ਹਜੇ ਚ- ਚੱਲਦਾ ਸਾਡਾ ਇਨਵੈਸਟੀਗੇਸ਼ਨ ਚੱਲਦੀ ਹੈਗੀ ਆ। ਉਹ ਤੋਂ ਬਾਅਦ ਜੋ ਕੋਈ ਗੱਲ ਕੋਈ ਸਾਹਮਣੇ ਆਈ ਤੁਹਾਨੂੰ ਫਿਰ ਉਹ ਦੱਸਾਂਗੇ ਤੁਹਾਨੂੰ ਜੀ।
ਠੀਕ ਹੈ।